ਗੁਰੂ ਨਾਨਕ ਦੇਵ ਮਹਾਰਾਜ ਜੀ ਦੀ। ਸੰਸਾਰ ਦਾ ਭਲਾ ਕਿਵੇਂ ਹੋ ਸਕਦਾ ਹੈ? ਸੰਸਾਰ 'ਚ ਰਹਿੰਦਿਆਂ ਕਿਸ ਤਰ੍ਹਾਂ ਦਾ ਜੀਵਨ ਚਾਹੀਦਾ ਹੈ? ਗੁਰ ਇਤਿਹਾਸ ਹੈ, ਆਪ ਜੀ ਦੇ ਸਾਹਮਣੇ ਰੱਖਣਾ ਹੈ। ਸੁਰਤੀਆਂ ਇਕਾਗਰ ਕਰਕੇ ਸੁਣਿਓ, ਅਸੀਂ ਕਿੱਥੇ ਖੜੇ ਹਾਂ ਤੇ ਹੋਣਾ ਕੀ ਚਾਹੀਦਾ। ਗੁਰੂ ਗੁਰੂ ਨਾਨਕ ਦੇਵ ਮਹਾਰਾਜ ਸੰਸਾਰ ਨੂੰ ਤਾਰ ਰਹੇ ਨੇ, ਤਾਰਦੇ ਤਾਰਦੇ ਸੰਸਾਰ ਨੂੰ ਮਹਾਰਾਜ ਜਾਂਦੇ ਨੇ ਪਟਨਾ ਸਾਹਿਬ। ਗੁਰਮੁਖ, ਜਿਹੜਾ ਇਹ ਪਟਨਾ ਹੈ ਨਾ, ਇਹ ਬਹੁਤ ਪੁਰਾਣਾ ਸ਼ਹਿਰ ਹੈ ਪਟਨਾ ਸਾਹਿਬ, ਦੁਆਪਰ ਯੁੱਗ ਵੇਲੇ ਦਾ ਵਸਿਆ ਹੋਇਆ ਹੈ। ਆਖੋ ਸਤਨਾਮ। ਦੁਆਪਰ ਯੁੱਗ ਵਿੱਚ ਸ੍ਰੀ ਕ੍ਰਿਸ਼ਨ ਜੀ ਅਵਤਾਰ ਆਏ। ਇਹ ਉਦੋਂ ਵੀ ਪਹਿਲਾਂ ਦਾ ਪਾਟਲੀ ਪੁੱਤਰ ਪਟਨਾ ਸਾਹਿਬ ਇਹ ਵਸਾਇਆ ਸੀ ਗੁਰਮੁਖੋ ਰਾਜੇ ਵੈਦ ਰਥ ਨੇ। ਇੱਕ ਰਾਜਾ ਜਰਾਸੰਧ ਹੋਇਆ, ਜਰਾਸੰਧ ਦਾ ਬਾਪ ਸੀ ਰਾਜਾ ਵੈਦ ਰਥ, ਉਹਨੇ ਵਸਾਇਆ ਸੀ। ਇਹ ਬਹੁਤ ਪੁਰਾਣਾ ਸ਼ਹਿਰ ਹੈ ਪਟਨਾ ਸਾਹਿਬ। ਉਹ ਵਸਾਉਣ ਦਾ ਵੀ ਇੱਕ ਕਾਰਨ ਬਣਿਆ ਸੀ। ਵੈਦ ਰਥ ਰਾਜੇ ਨੇ ਜਦੋਂ ਸ਼ਹਿਰ ਵਸਾਇਆ, ਇਹਦੇ ਔਲਾਦ ਨਹੀਂ ਸੀ ਗੁਰਮੁਖੋ। ਔਲਾਦ ਨਾ ਹੋਈ, ਇਹਨੇ ਦਵਾਈਆਂ ਬੂਟੀਆਂ ਬਹੁਤ ਲਈਆਂ, ਇਲਾਜ ਬੜੇ ਕਰਵਾਏ, ਪਰ ਬੱਚਾ ਨਾ ਹੋਇਆ। ਤੇ ਉੱਥੇ ਇੱਕ ਚੰਦਰਕ ਰਿਸ਼ੀ ਹੋਇਆ, ਚੰਦਰਕ। ਇਹ ਚੰਦਰਕ ਰਿਸ਼ੀ ਕੋਲੇ ਜਾਂਦਾ ਹੈ ਰਾਜਾ ਵੈਦ ਰਥ, ਜਾ ਕੇ ਬੇਨਤੀ ਕੀਤੀ, ਕਹਿੰਦਾ ਮਹਾਪੁਰਸ਼ੋ ਔਲਾਦ ਨਹੀਂ ਹੈ, ਮੈਂ ਨਗਰ ਵੀ ਵਸਾ ਲਿਆ, ਰਾਜ ਭਾਗ ਮੇਰਾ ਬਹੁਤ ਹੈ, ਮਾਇਆ ਬਹੁਤ ਹੈ, ਮਹਿਲ ਬੜਾ ਸੋਹਣਾ ਹੈ, ਸਾਰਾ ਕੁਝ ਹੈਗਾ, ਪਰ ਔਲਾਦ ਹੈ ਨਹੀਂ। ਕਹਿੰਦਾ ਜਾਣ ਵੇਲੇ ਕੀ ਕੀਤਾ, ਫਲ ਲੈ ਗਿਆ ਮਹਾਪੁਰਸ਼ਾਂ ਕੋਲੇ। ਕਿਉਂਕਿ ਸਾਧੂ ਸੰਤ ਮਹਾਤਮਾ ਕੋਈ ਰਾਜਾ ਹੋਵੇ, ਵੈਦ ਹੋਵੇ, ਜੋਤਸ਼ੀ ਹੋਵੇ, ਇਹਨਾਂ ਕੋਲੇ ਕਹਿੰਦੇ ਖਾਲੀ ਹੱਥੀਂ ਨਹੀਂ ਜਾਣਾ ਚਾਹੀਦਾ। ਤਾਂ ਹੀ ਤਾਂ ਆਪਾਂ ਦੇਖੋ ਆਉਂਦੇ ਆ, ਜਿਨ੍ਹਾਂ ਨੂੰ ਪਤਾ ਹੈ, ਸ਼ਰਧਾ ਹੈ, ਉਹ ਮਾਲਕ ਦੇ ਘਰ ਵੀ ਜੇ ਆਉਣਗੇ ਪੰਜ ਦਸ ਰੁਪਏ ਮੱਥਾ ਜ਼ਰੂਰ ਟੇਕਣਗੇ। ਤੇ ਨਹੀਂ ਤਾਂ ਬੀਬੀਆਂ ਥਾਲ ਜਾਂ ਕੌਲੀ ਬਾਟੀ ਆਟਾ ਹੀ ਲੈ ਕੇ ਆਉਂਦੀਆਂ, ਕਣਕ ਲੈ ਕੇ ਆਉਂਦੀਆਂ। ਖਾਲੀ ਹੱਥ ਨਹੀਂ ਆਉਣਾ ਚਾਹੀਦਾ, ਇਹ ਮਰਿਆਦਾ ਹੈ। ਤੇ ਰਾਜਾ ਵੈਦ ਰਥ ਅੰਬ ਲੈ ਗਿਆ ਗੁਰਮੁਖੋ ਰਿਸ਼ੀ ਚੰਦਰਕ ਕੋਲੇ।
ਅੰਬ ਜਿਹੜੇ ਲੈ ਕੇ ਗਿਆ ਸੀ ਮਹਾਤਮਾ ਚੰਦਰਕ ਦੇ ਮੂਹਰੇ ਰੱਖ ਤੇ ਬੇਨਤੀ ਕੀਤੀ, ਕਹਿੰਦਾ ਮਹਾਂਪੁਰਸ਼ੋ ਬੱਚਾ ਹੈ ਨਹੀਂ। ਤਾਂ ਰਿਸ਼ੀ ਚੰਦਰਕ ਨੂੰ ਤਰਸ ਆ ਗਿਆ, ਦਇਆ ਦੇ ਘਰ ਵਿੱਚ ਆਏ, ਇੱਕ ਅੰਬ ਚੱਕਿਆ ਤੇ ਰਾਜੇ ਵੈਦਰਥ ਨੂੰ ਦੇਤਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਹਿੰਦੇ ਸਾਡਾ ਬਚਨ ਹੈ, ਆਹ ਲੈ ਜਾ ਫਲ, ਇਹ ਆਪਣੀ ਰਾਣੀ ਨੂੰ ਖਵਾ ਦੀ, ਬੱਚਾ ਹੋ ਜਾਊਗਾ। ਸਾਡਾ ਬਚਨ ਹੈ, ਬਹੁਤ ਵੱਡਾ ਬਲੀ ਪੈਦਾ ਹੋਣਾ ਜਿਹੜਾ ਕਿਸੇ ਤੋਂ ਜਿੱਤਿਆ ਹੀ ਨਹੀਂ ਜਾਣਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜਦੋਂ ਰਿਸ਼ੀ ਚੰਦਰਕ ਨੇ ਇਹ ਬਚਨ ਕੀਤਾ, ਰਾਜੇ ਨੇ ਫਲ ਲਿਆ। ਜਦੋਂ ਘਰੇ ਆਇਆ ਮਹਿਲਾਂ 'ਚ, ਇਹਨੂੰ ਚਿੰਤਾ ਲੱਗੀ ਗੁਰਮੁਖ। ਚਿੰਤਾ ਤਾਂ ਲੱਗੀ ਕਿਉਂਕਿ ਇਹਦੀਆਂ ਰਾਣੀਆਂ ਸੀ ਦੋ, ਤੇ ਦੋਨੇ ਰਾਣੀਆਂ ਨੂੰ ਬੜਾ ਪਿਆਰ ਕਰਦਾ ਸੀ। ਕਹਿੰਦਾ ਹੁਣ ਅੰਬ ਹੈ ਇੱਕ, ਜੇ ਮੈਂ ਇੱਕ ਰਾਣੀ ਨੂੰ ਖਵਾਤਾ ਤੇ ਇਹ ਤਾਂ ਵਿਤਕਰਾ ਹੋ ਜਾਊਗਾ, ਘਰੇ ਕਲੇਸ਼ ਨਾ ਪੈ ਜੇ, ਤੇ ਮੈਂ ਤਾਂ ਦੋਨਾਂ ਨੂੰ ਬੜਾ ਪਿਆਰ ਕਰਦਾ, ਦੋਨੇ ਮੈਨੂੰ ਇੱਕੋ ਜਿਹੀਆਂ। ਇਹਨੇ ਕੀ ਕੀਤਾ ਨਾ, ਸੋਚ ਕੇ ਫਲ ਕੱਟ ਲਿਆ ਗੁਰਮੁਖ। ਇੱਥੇ ਬੇਨਤੀ ਕਰਦੇ ਹਾਂ, ਜੇ ਕਿਤੇ ਹੁਣ ਵੀ ਕਈ ਥਾਂ ਤੇ ਮਰਿਆਦਾ ਫਲ ਪਾਏ ਜਾਂਦੇ ਆ, ਇਹਨੂੰ ਕਹਿੰਦੇ ਚਾਕੂ ਨਾਲ ਕੱਟਣਾ ਨਹੀਂ ਚਾਹੀਦਾ, ਇੱਦਾਂ ਹੀ ਖਾਣਾ ਚਾਹੀਦਾ। ਇਹਨੇ ਅੰਬ ਕੱਟ ਲਿਆ, ਕੱਟ ਕੇ ਅੱਧਾ ਅੱਧਾ ਦੋਨੇ ਰਾਣੀਆਂ ਨੂੰ ਖਵਾਤਾ ਗੁਰਮੁਖ। ਉਧਰ ਮਹਾਂਪੁਰਸ਼ਾਂ ਦਾ ਰਿਸ਼ੀ ਚੰਦਰਕ ਦਾ ਵਰ ਸੀਗਾ, ਕੁਦਰਤ ਕਰਤਾਰ ਦੀ ਇੱਕੇ ਦਿਨ ਦੋਨਾਂ ਰਾਣੀਆਂ ਕੋਲੇ ਗਰਭ ਠਹਿਰਿਆ ਤੇ ਇੱਕੇ ਦਿਨ ਹੀ ਅੱਗੇ ਜਾ ਕੇ ਬੱਚਾ ਪੈਦਾ ਹੋਇਆ ਦੋਨਾਂ ਰਾਣੀਆਂ ਕੋਲੇ। ਪਰ ਬੱਚਾ ਕਿੱਦਾਂ ਦਾ ਪੈਦਾ ਹੋਇਆ ਹੈ? ਅੱਧਾ ਅੱਧਾ ਸਰੀਰ ਦੋਨਾਂ ਦੇ ਪੈਦਾ ਹੋ ਗਿਆ। ਆਖੋ ਸਤਨਾਮ। ਹੁਣ ਜਦੋਂ ਬੱਚਿਆਂ ਨੇ ਜਨਮ ਲਿਆ, ਦਾਈ ਨੇ ਆ ਕੇ ਦੱਸਿਆ, ਰਾਜਾ ਵੈਦਰਥ ਜੀ, ਤੁਹਾਡੀਆਂ ਰਾਣੀਆਂ ਕੋਲੇ ਬੱਚਾ ਤਾਂ ਪੈਦਾ ਹੋ ਗਿਆ, ਪਰ ਆਪਣੇ ਕਿਸੇ ਕੰਮ ਨਹੀਂ, ਕਿਉਂਕਿ ਸਰੀਰ ਅੱਧਾ ਉਹਦੇ ਪੈਦਾ ਹੋਇਆ, ਅੱਧਾ ਉਹਦੇ। ਇਹ ਫੇਰ ਪਛਤਾਇਆ, ਕਹਿੰਦਾ ਗਲਤੀ ਮੈਥੋਂ ਹੀ ਹੋ ਗਈ, ਮਹਾਂਪੁਰਸ਼ਾਂ ਦਾ ਦਿੱਤਾ ਹੋਇਆ ਫਲ ਮੈਂ ਕੱਟ ਲਿਆ। ਆਖੋ ਸਤਨਾਮ। ਚਲੋ ਕੋਈ ਗੱਲ ਨਹੀਂ, ਕਹਿੰਦਾ ਆਪਣੇ ਕਿਸੇ ਕੰਮ ਨਹੀਂ, ਇਹਨੂੰ ਮਸਾਣਾ 'ਚ ਸਿੱਟਿਆ, ਉਹ ਕਹਿੰਦਾ ਦੱਬਿਆ ਹੋ ਜਾ। ਜਦੋਂ ਇਹਦੇ ਨੌਕਰ ਚਾਕਰ ਉਹ ਦੋ ਟੋਟੇ ਸਰੀਰ ਬੱਚੇ ਦਾ ਉਹਨੂੰ ਮਸਾਣਾ 'ਚ ਸਿੱਟਿਆ ਏ, ਤੇ ਉੱਥੇ ਇੱਕ ਰਾਖਸ਼ਣੀ ਰਹਿੰਦੀ ਸੀ ਗੁਰਮੁਖੋ, ਉਹਦਾ ਨਾਮ ਸੀ ਜਰਾ, ਜਰਾ ਰਾਖਸ਼ਣੀ। ਉਹ ਬੰਦਿਆਂ ਦਾ ਮਾਸ ਖਾਂਦੀ ਸੀ। ਜਦੋਂ ਇਹਨੂੰ ਸਮੈਲ ਆਈ, ਇਹਨੇ ਤਾਂ ਆ ਕੇ ਦੋਨੇ ਟੋਟੇ ਚੱਕ ਲਏ, ਤੇ ਜਦੋਂ ਦੋਨੇ ਟੋਟੇ ਬੱਚੇ ਦੇ ਸਰੀਰ ਦੇ ਚੱਕੇ, ਕਹਿੰਦੇ ਬੱਚਾ ਜੁੜ ਗਿਆ। ਗੁਰਮੁਖੋ ਆਖੋ ਸਤਨਾਮ। ਉੱਚੀ ਉੱਚੀ ਰੋਇਆ, ਚੀਕਾਂ ਇੰਨੀਆਂ ਉੱਚੀ ਮਾਰੀਆਂ, ਕਹਿੰਦੇ ਜਰਾ ਰਾਖਸ਼ਣੀ ਵੀ ਕੰਬ ਗਈ। ਹੁਣ ਇਹ ਹੁੰਦਾ ਹੀ ਹੈ ਨਾ, ਹੁਣ ਰੱਬ ਨਾ ਕਰੇ ਕੱਟਿਆ ਹੋਇਆ ਸਰੀਰ ਜੁੜ ਕੇ ਬੋਲ ਪਏ, ਹੈਰਾਨੀ ਤਾਂ ਆਪਾਂ ਨੂੰ ਵੀ ਹੋਊਗੀ। ਬਾਕੀ ਉਹਨੂੰ ਰਿਸ਼ੀਆਂ ਦਾ ਵਰ ਸੀ ਵੀ ਬੱਚਾ ਇਹ ਜਿਹਾ ਬਲੀ ਪੈਦਾ ਹੋਊ, ਕਿਸੇ ਤੋਂ ਜਿੱਤਿਆ ਨਹੀਂ ਜਾਣਾ। ਉਹ ਐਡਾ ਜ਼ੋਰ ਦੀ ਚੀਕਿਆ, ਕਹਿੰਦੇ ਰਾਖਸ਼ਣੀ ਵੀ ਡਰ ਗਈ, ਪਤਾ ਹੀ ਨਾ ਲੱਗੇ ਮੈਂ ਕੀ ਕਰਾਂ। ਤੇ ਸ਼ਹਿਰ ਦੇ ਲੋਕ ਉੱਠ ਖੜੇ ਵੀ ਕੀ ਗੱਲ। ਜਦੋਂ ਦੇਖਿਆ ਵੀ ਬੱਚੇ ਦੇ ਰੋਣ ਦੀ ਆਵਾਜ਼ ਇੱਧਰੋਂ ਆਉਂਦੀ ਹੈ, ਜਾ ਕੇ ਸ਼ਮਸ਼ਾਨ ਘਾਟ ਨੂੰ ਘੇਰਾ ਪਾ ਲਿਆ ਤੇ ਇਕੱਠੇ ਹੋ ਕੇ ਕਹਿੰਦੇ ਰਾਖਸ਼ਣੀ ਫੜ ਲਈ ਗੁਰਮੁਖ। ਰਾਜੇ ਕੋਲੇ ਰਹਿ ਗਏ, ਕਹਿੰਦੇ ਰਾਜਾ ਜੀ ਇਹ ਰਾਖਸ਼ਣੀ ਪਿੰਡ ਦੇ ਜਵਾਕ ਚੱਕ ਚੱਕ ਖਾਂਦੀ ਐ। ਆਖੋ ਸਤਨਾਮ। ਹੁਣ ਉਹਨਾਂ ਨੂੰ ਵਿਚਲੀ ਗੱਲ ਦਾ ਪਤਾ ਨਾ, ਕਹਿੰਦੇ ਬੱਚੇ ਨੂੰ ਖਾਂਦੀ ਸੀ, ਆ ਦੇਖੋ ਇਹਦੇ ਕੋਲੇ ਬੱਚਾ। ਰਾਜਾ ਕਹਿੰਦਾ ਵੀ ਇਹਨੂੰ ਮਾਰ ਦਿਆਂਗੇ ਆਪਾਂ, ਫਿਰ ਸਜ਼ਾ ਦਿਆਂਗੇ। ਉਹ ਰਾਖਸ਼ਣੀ ਨੇ ਫਿਰ ਸੱਚ ਦੱਸਿਆ, ਕਹਿੰਦੀ ਰਾਜਾ ਜੀ ਅਸਲ ਵਿੱਚ ਠੀਕ ਹੈ ਮੈਂ ਮਨੁੱਖਾਂ ਦਾ ਮਾਸ ਤਾਂ ਖਾਂਦੀ ਆ, ਪਰ ਮੈਂ ਅੱਜ ਤੱਕ ਕਿਸੇ ਬੱਚੇ ਨੂੰ ਚੱਕ ਕੇ ਨਹੀਂ ਖਾਧਾ। ਆ ਵੀ ਜਿਹੜਾ ਬੱਚਾ ਰੋਂਦਾ ਹੈ, ਅਸਲ ਗੱਲ ਇਹ ਹੈ ਵੀ ਬੱਚੇ ਦੇ ਦੋ ਟੋਟੇ ਸਰੀਰ ਇੱਥੇ ਪਿਆ ਸੀ, ਜਦੋਂ ਮੈਂ ਇਹਨੂੰ ਚੱਕਿਆ ਹੱਥ ਵਿੱਚ ਤੇ ਜੁੜ ਗਿਆ, ਰੋਣ ਲੱਗ ਗਿਆ। ਨੌਕਰ ਕਹਿੰਦੇ ਵੀ ਇਹ ਤਾਂ ਉਹੀ ਹੈ ਜਿਹਨੂੰ ਅਸੀਂ ਸਿੱਟ ਕੇ ਆਏ ਸੀ। ਉੱਥੋਂ ਫਿਰ ਰਾਖਸ਼ਣੀ ਤੋਂ ਬੱਚਾ ਲੈ ਲਿਆ, ਉਸੇ ਦਾ ਨਾਮ ਪਿਆ ਸੀ ਜਰਾਸੰਧ। ਆਖੋ ਸਤਨਾਮ। ਇਹ ਬਹੁਤ ਵੱਡਾ ਬਲੀ ਹੋਇਆ ਗੁਰਮੁਖੋ। ਜਰਾ ਰਾਖਸ਼ਣੀ ਨੇ ਦੋ ਟੋਟੇ ਜੋੜ ਕੇ ਸੰਧੀ ਕੀਤੀ ਸੀ, ਤਾਂ ਨਾਂ ਪਿਆ ਸੀ ਜਰਾਸੰਧ। ਭਾਈ ਸੰਤੋਖ ਸਿੰਘ ਜੀ ਨੇ ਲਿਖਿਆ, ਜਰਾ ਰਾਖਸੀ ਸੰਧ ਕਰਿਓ ਹੈ, ਜਰਾਸੰਧ ਤਹਿ ਨਾਮ ਧਰਿਓ ਹੈ। ਸੂਰਜ ਪ੍ਰਕਾਸ਼ ਵਿੱਚ ਉਹ ਕਹਿੰਦੇ ਜਰਾ ਰਾਖਸ਼ਣੀ ਨੇ ਦੋ ਟੋਟੇ ਜੋੜੇ, ਉਹਦਾ ਨਾਮ ਹੀ ਜਰਾਸੰਧ ਪੈ ਗਿਆ। ਰਾਜੇ ਵੈਦ ਰਥ ਨੇ ਪਾਲਿਆ, ਉਹ ਪਟਨਾ ਸਾਹਿਬ ਰਹਿੰਦਾ ਹੁੰਦਾ ਸੀ ਰਾਜਾ ਵੈਦ ਰਥ, ਉਹਦਾ ਵਸਾਇਆ ਹੋਇਆ ਨਗਰ ਹੈ। ਤੇ ਜਰਾਸੰਧ ਐਡਾ ਵੱਡਾ ਬਲੀ ਸੀ ਗੁਰਮੁਖ ਪਿਆਰਿਓ, ਜਦੋਂ ਕ੍ਰਿਸ਼ਨ ਜੀ ਨੇ ਕੰਸ ਨੂੰ ਮਾਰਿਆ ਨਾ, ਜਰਾਸੰਧ ਦੀਆਂ ਦੋ ਧੀਆਂ ਸੀ, ਉਹ ਦੋਨੇ ਲੜਕੀਆਂ ਕੰਸ ਨੂੰ ਵਿਆਹੀਆਂ ਹੋਈਆਂ ਸੀ ਜਰਾਸੰਧ ਦੀਆਂ। ਜਦੋਂ ਕ੍ਰਿਸ਼ਨ ਨੇ ਕੰਸ ਨੂੰ ਮਾਰਤਾ, ਉਹ ਦੋਨੇ ਧੀਆਂ ਬੱਚੀਆਂ ਰੋਈਆਂ ਆਪਣੇ ਬਾਪ ਕੋਲੇ ਜਾ ਕੇ, ਕਹਿੰਦੀਆਂ ਸਾਨੂੰ ਕੀ ਫਾਇਦਾ ਤੇਰੀ ਐਡੀ ਤਾਕਤ ਦਾ, ਅਸੀਂ ਤਾਂ ਰੰਡੀਆਂ ਹੋ ਗਈਆਂ, ਸਾਡਾ ਸਿਰ ਦਾ ਸਾਈਂ ਮਾਰਤਾ ਕ੍ਰਿਸ਼ਨ ਨੇ, ਤੇਰੀ ਤਾਕਤ ਦਾ ਤੇਰੇ ਬਲੀ ਹੋਣ ਦਾ ਸਾਨੂੰ ਕੀ ਫਾਇਦਾ। ਫਿਰ ਉਹ ਚੜ੍ਹ ਕੇ ਆਇਆ ਸੀ ਗੁਰਮੁਖ ਪਿਆਰਿਓ, ਅਠਾਰਾਂ ਯੁੱਧ ਕੀਤੇ ਕ੍ਰਿਸ਼ਨ ਜੀ ਦੇ ਨਾਲ ਉਹਨੇ, ਫਿਰ ਅਠਾਰਾਂ ਵਾਰ ਜੰਗ ਹੋਇਆ ਮਥੁਰਾ ਦੇ ਵਿੱਚ।
ਮਥੁਰਾ ਅਠਾਰਾਂ ਵਾਰ ਯੁੱਧ ਹੋਇਆ ਤੇ ਅਠਾਰਾਂ ਵਾਰੀ ਕ੍ਰਿਸ਼ਨ ਜੀ ਨੂੰ ਹਾਰ ਕੇ ਭੱਜਣਾ ਪਿਆ। ਆਖੋ ਸਤਨਾਮ। ਕਿੱਡਾ ਵੱਡਾ ਬਲੀ ਹੋਏਗਾ, ਤਾਂ ਹੀ ਉਹਨੇ ਜਾ ਕੇ ਦਵਾਰਕਾ ਵਸਾਈ ਸੀ ਵੀ ਇਹਨੇ ਹੁਣ ਟਿਕਣ ਤਾਂ ਨਹੀਂ ਦੇਣਾ। ਕਈ ਵਾਰੀ ਸੇਵਕ ਕਹਿੰਦੇ ਹੁੰਦੇ, ਸ੍ਰੀ ਕ੍ਰਿਸ਼ਨ ਜੀ ਤੁਸੀਂ ਤਾਂ ਅਵਤਾਰ ਹੋ, ਇਹਦੇ ਮੂਹਰੇ ਭੱਜਦੇ ਕਿਉਂ, ਇਹਨੂੰ ਮਾਰ ਦਿਓ। ਉਦੋਂ ਕ੍ਰਿਸ਼ਨ ਜੀ ਕਹਿੰਦੇ ਹੁੰਦੇ, ਕਹਿੰਦੇ ਮੈਂ ਇਹਨੂੰ ਮਾਰਨਾ ਨਹੀਂ ਹੈ। ਕਿਉਂ? ਕਿਉਂਕਿ ਇਹ ਇੱਕ ਮਹਾਪੁਰਸ਼ਾਂ ਦੇ ਬਚਨਾਂ ਤੋਂ ਪੈਦਾ ਹੋਇਆ ਵਾ। ਆਖੋ ਸਤਨਾਮ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਰੱਬ ਦੇ ਫਕੀਰਾਂ ਦਾ ਤਾਂ ਐਡਾ ਵੱਡਾ ਦਰਜਾ ਹੈ। ਕ੍ਰਿਸ਼ਨ ਜੀ ਕਹਿੰਦੇ ਮੈਂ ਇਹਨੂੰ ਮਾਰ ਨਹੀਂ ਸਕਦਾ ਕਿਉਂਕਿ ਫਕੀਰ ਦੇ ਬਚਨ ਤੋਂ ਪੈਦਾ ਹੋਇਆ। ਰੱਬ ਦੇ ਫਕੀਰਾਂ ਦਾ ਉੱਚਾ ਤੇ ਸੁੱਚਾ ਦਰਜਾ, ਰੱਬ ਦੇ ਫਕੀਰਾਂ ਦਾ ਉੱਚਾ ਤੇ ਸੁੱਚਾ ਦਰਜਾ, ਉੱਚਾ ਤੇ ਸੁੱਚਾ ਦਰਜਾ, ਰੱਬ ਦੇ ਫਕੀਰਾਂ ਉੱਚਾ ਤੇ ਸੁੱਚਾ ਦਰਜਾ। ਰੱਬ ਦੇ ਫਕੀਰਾਂ ਦਾ ਉੱਚਾ ਤੇ ਸੁੱਚਾ ਦਰਜਾ, ਰੱਬ ਦੇ ਫਕੀਰਾਂ ਦਾ ਉੱਚਾ ਤੇ ਸੁੱਚਾ ਦਰਜਾ। ਉੱਚਾ ਤੇ ਸੁੱਚਾ ਦਰਜਾ। ਦੇਖੋ ਪਿਆਰਿਓ, ਜਿਹੜਾ ਕਿਸੇ ਮਹਾਂਪੁਰਸ਼ ਦਾ ਬਚਨ ਹੈ ਨਾ, ਉਹ ਕਿੱਥੋਂ ਤੱਕ ਜਾਂਦਾ ਹੈ। ਕ੍ਰਿਸ਼ਨ ਜੀ ਤੋਂ ਮਰਿਆ ਨਹੀਂ ਸੀ, ਫਿਰ ਬਾਅਦ ਚੋਂ ਧੋਖੇ ਨਾਲ ਮਾਰਿਆ ਸੀ। ਆਖੋ ਸਤਨਾਮ। ਚਲੋ ਇਹ ਬੇਨਤੀ ਤਾਂ ਕੀਤੀ ਹੈ ਵੀ ਜਿਹੜਾ ਪਟਨਾ ਸ਼ਹਿਰ ਹੈ ਨਾ, ਇਹ ਬਹੁਤ ਪੁਰਾਣਾ ਹੈ, ਦੁਆਪਰ ਯੁੱਗ ਦਾ ਗੁਰਮੁਖ, ਰਾਜੇ ਵੈਦਰਥ ਦਾ ਵਸਾਇਆ ਹੋਇਆ। ਤੇ ਉੱਥੇ ਪਟਨੇ ਦੇ ਵਿੱਚ ਇੱਕ ਹਲਵਾਈ ਰਹਿੰਦਾ ਹੈ ਜਿਹਦਾ ਨਾਮ ਹੈ ਸੇਠ ਜੈਤਮੱਲ। ਉਹਨੇ ਗੁਰਮੁਖੋ ਦੁਕਾਨ ਪਾਈ ਹੋਈ, ਦੁਕਾਨ ਤੇ ਛੋਲੇ ਪੂਰੀਆਂ ਬਣਾਉਣੀਆਂ, ਮਠਿਆਈ ਬਣਾਉਣੀ।
ਵੇਚਣੀ ਬਹੁਤ ਠੀਕ ਰੇਟ ਲਾਉਂਦਾ ਹੈ, ਤੇ ਫੇਰ ਵੀ ਜਿਹੜੀ ਬਚਤ ਹੁੰਦੀ ਉਸ ਪੈਸੇ ਦਾ ਗਰੀਬਾਂ ਵਿੱਚ ਜਾ ਕੇ ਲੰਗਰ ਲਾਉਂਦਾ ਹੁੰਦਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਮਾਈ ਦਾ ਤਾਂ ਸਾਧਨ ਚਾਹੀਦਾ ਹੀ ਹੈ, ਪਰ ਜਿਹੜੇ ਵੀ ਪੈਸੇ ਉਹਨੂੰ ਬਚਣੇ ਨਾ, ਉਹ ਵੀ ਗਰੀਬਾਂ 'ਚ ਵੰਡ ਦਿੰਦਾ। ਇਹਦਾ ਘਰ ਪਰਿਵਾਰ ਕੋਈ ਨਹੀਂ ਸੀ ਗੁਰਮੁਖੋ, ਪਰਿਵਾਰ ਨਹੀਂ ਸੀ, ਬਾਲ ਬੱਚੇ ਨਹੀਂ ਸੀ ਕੋਈ। ਤੇ ਲੋਕ ਉਹਨੂੰ ਸਤਿਕਾਰ ਦੇ ਨਾਲ ਭਗਤ ਜੈਤ ਰਾਮ ਕਹਿੰਦੇ ਹੁੰਦੇ। ਭਗਤ ਜੈਤ ਰਾਮ। ਆਪਾਂ ਕਹਿੰਦੇ ਆ ਬੰਦਾ ਭਗਤ ਹੈ ਜੀ, ਕਿਉਂ? ਦੁਨੀਆ ਦਾ ਭਲਾ ਕਰਦਾ। ਕਹਿੰਦੇ ਤਿੰਨ ਸਵਾ ਤਿੰਨ ਸੌ ਸਾਲ ਦੀ ਉਮਰ ਹੋ ਗਈ ਗੁਰਮੁਖ, ਤਿੰਨ ਸਵਾ ਤਿੰਨ ਸੌ ਸਾਲ। ਚਲਦੇ ਚਲਦੇ ਮੇਰੇ ਗੁਰੂ ਨਾਨਕ ਦੁਨੀਆ ਨੂੰ ਤਾਰਦੇ ਹੋਏ ਆ ਗਏ ਪਟਨਾ ਸਾਹਿਬ। ਕਿੱਲਾ।